ਇਹ ਨਹੀਂ ਪਿਛਲੇ ਕੁਝ ਦਿਨਾਂ ਤੋਂ ਸ਼੍ਰੀ ਕਲਤਕ ਸਹਿਬਾਨ ਦੇ ਜਥੇਦਾਰ ਸਹਿਬਾਨ ਤੱਕ ਤੌਲ ਜਥੇਦਾਰ ਸਹਿਬਾਨ ਨੂੰ ਲੋਕੀ ਜੋ ਅੰਤਕ ਸੰਕਟ ਬਣਿਆ ਹੋਇਆ ਸੀਗਾ ਤੱਕ ਸਹਿਬਾਨਾਂ ਦੇ ਜਥੇਦਾਰ ਸਹਿਬਾਨ ਨੂੰ ਕਿਵੇਂ ਨਿਯੁਕਤ ਕਰਨਾ ਕਿਵੇਂ ਪੰਥਕ ਭਾਵਨਾ ਅਨੁਸਾਰ ਉਹਨਾਂ ਦੀ ਸੇਵਾ ਨਿਵਰਤੀ ਅਤੇ ਜੋ ਮੌਜੂਦਾ ਪੰਥ ਖਲਾਤ ਜਿਸ ਬਿਖਰੇ ਸਮੇਂ ਦੇ ਵਿੱਚ ਅਸੀਂ ਲੰਘ ਰਹੇ ਹਾਂ ਹਰੇਕ ਸੰਸਾਰ ਭਰ ਵਿੱਚ ਹਰੇਕ ਵਸਦੇ ਸਿੱਖ ਦਾ ਜਿਹੜਾ ਹਿਰਦਾ ਉਹ ਦੁਖੀ ਆ ਬੁਲੰਦ ਰਿਆ ਹੋਇਆ ਕਿ ਕੀ ਹੋ ਰਿਹਾ ਉਹ ਗਲਤ ਹੋ ਰਿਹਾ ਇੱਕ ਵਿਅਕਤੀ ਵਿਸ਼ੇਸ਼ ਦੇ ਲਈ ਸਭ ਸੰਸਥਾਵਾਂ ਸਭ ਸਿਧਾਂਤਾਂ ਸਭ ਮਰਯਾਦਾਵਾਂ ਜੋ ਸਿੱਕੇ ਤੰਕੇ ਜਿਸ ਤੰ ਨਾਲ ਮਨਮਾਨੀਆਂ ਕੀਤੀਆਂ ਜਾ ਰਹੀਆਂ ਇਹ ਆਪਣੇ ਆਪ ਚ ਹਰੇਕ ਸਿੱਖ ਦੇ ਲਈ ਅਸਾਹ ਕਿਰਾ ਵਰਤਾਰਾ ਸਮਝਿਆ ਜਾ ਰਿਹਾ ਸੋ ਇਸ ਵਾਸਤੇ ਸਾਨੂੰ ਸਾਰੇ ਨੂੰ ਸਮਤਾਵੇ ਖਾਲਸਾ ਪੰਥ ਦੇ ਲਈ ਸਿੰਘ ਸਹਿਬਾਨਾਂ ਦੀ ਨਿਯੁਕਤੀ ਅਤੇ ਉਹਨਾਂ ਦੀ ਸੇਵਾ ਨਿਮਰਤੀ ਦੇ ਲਈ ਇੱਕ ਵਿਧੀ ਵਿਵਧਾਨ ਬਣਾਉਣ ਅਤੇ ਮੌਜੂਦਾ ਸਮੇਂ ਪੰਥਕ ਜੋ ਸੰਕਟ ਬਣਿਆ ਹੋਇਆ ਉਹਦੇ ਲਈ ਅਕਾਲ ਪੁਰਖ ਪੁਰਹਗਬੰਦ ਸਾਹਿਬ ਜੀ ਦੇ ਤਖਤ ਅੱਗੇ ਅਕਾਲ ਪੁਰਖ ਦੇ ਤਖਤ ਅੱਗੇ ਅਰਦਾਸ ਬੇਨਤੀ ਵਕਫਾ ਸੰਸਥਾਵਾਂ ਦੇ ਦੁਆਰਾ ਜੋ ਜਿਹੜੀ ਇਹ ਕੀਤੀ ਗਈ ਆ ਤਾਂ ਕਿ ਆਪਣੇ ਪੰਥ ਨੂੰ ਵਿਵੇਕਪੁੱਤ ਬਖਸ਼ ਕੇ ਕਿਸਮਤ ਬਖਸ਼ ਕੇ ਸਾਨੂੰ ਇਹ ਇਹਦੇ ਲਈ ਅਸੀਂ ਕੁਛ ਕਰ ਸਕੀਏ ਅਤੇ ਨਾਲ ਹੀ ਅਰਦਾਸ ਵੀ ਕਰਦੇ ਆਂ ਪ੍ਰਦੇਸ਼ਮੇਸ਼ ਪਿਤਾ ਆਪਣੇ ਕਲਗੀਆਂ ਵਾਲੇ ਪੰਥ ਦੇ ਵਿੱਚ ਜਿਹੜੀ ਸਮਤ ਬਖਸ਼ੇ ਨੂੰ ਪੀਰਤਾ ਇਤਫਾਕ ਅਤੇ ਉਹਦੀ ਚੜ੍ਹਦੀ ਕਲਾ ਦੇ ਲਈ ਅਸੀਂ ਸਾਰੇ ਯਤਨਸ਼ੀਲ ਹੋਈਏ ਇਹਦੇ ਲਈ ਅਰਦਾਸ ਵੀ ਅੰਤ ਕੀਤੀ ਆ ਸਰਪਤ ਸਾਬ ਤੇ ਅਸੀਂ ਸਾਹਿਬੀ ਦਾਇਰ ਪੂਛੀ ਕੀਤੀ ਗਈ ਸਮਾਂ ਕੋਈ ਹੋਰ ਰੱਖਿਆ ਸੀ ਤੇ ਅਸੀਂ ਅਸਹਿਰੀ ਕਰਦੇ ਇਹ ਤੇ ਜਿਹੜੇ ਬਾਰੇ ਤੇ ਪ੍ਰਬੰਧਕ ਜਨਹੀਂ ਵਧੇਰੇ ਤੌਰ ਤੇ ਦੱਸ ਸਕਦੇ ਨੇ ਕਿ ਉਹਨਾਂ ਨੇ ਇਹ ਮਰਯਾਦਾ ਦਾ ਇਹ ਕਿਉਂ ਇਸ ਢੰਗ ਦਾ ਜਿਹੜਾ ਤਖਸੈਬਾਨ ਦੇ ਜਥੇਦਾਰ ਦੇ ਤਖਤ ਰਸ਼ੀਮੀ ਦਾ ਜਿਹੜਾ ਜੋ ਇੱਕ ਵਿਧੀ ਵਿਧਾਨ ਹੈ ਮਰਯਾਦਾ ਵਾ ਕਿ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਪੰਥਕ ਸੰਸਥਾਵਾਂ ਪੰਥਕ ਸੰਪਰਦਾਵਾਂ ਦਲ ਪੰਥ ਸਾਰੇ ਰਲ ਕੇ ਸਭ ਸਭਾ ਸੋਸਾਇਟੀ ਰਲ ਕੇ ਇਹ ਕਮੇਟੀ ਵਾ ਤੰਗ ਨਾਲ ਉਹਦਾ ਮਾਨ ਸਨਮਾਨ ਢੰਗ ਨਾਲ ਉਹਨਾਂ ਉਹਨਾਂ ਦਾ ਜਿਹੜਾ ਤਖਤ ਰਸ਼ੀਮੀ ਜਾਂ ਉਹਨਾਂ ਦੀ ਸੇਵਾ ਸੰਭਾਲ ਉਹ ਕਰਦੀਆਂ ਸਨ ਪਰ ਇਹ ਕਿਉਂ ਹੋਇਆ ਇਹਦੇ ਬਾਰੇ ਤੁਸੀਂ ਸਾਰੇ ਮੇਰੇ ਨਾਲ ਵੱਧ ਜਾਣਦੇ ਨੇ ਇਹ ਇਹ ਦੁਖਦਾਈ ਇਤਿਹਾਸ ਦਾ ਇੱਕ ਹਿੱਸਾ ਬਣਨਾ ਧੰਨਵਾਦ ਜੀ ਸਿੰਘ ਸਾਹਿਬ ਅੱਜ ਜਿਹੜਾ ਘਟਨਾ ਕਰਦਾ ਹੋਇਆ ਉਹ ਲੈ ਕੇ ਅੱਜ ਜੋ ਇਹ ਕਾਰਜਕ੍ਰਮ ਕੀਤਾ ਗਿਆ ਜੀ ਆਪ ਜੀ ਨੂੰ ਉਹਦੇ ਬਾਰੇ ਥੋੜਾ ਚੱਲਣਾ ਹੈ ਵਾਈਸ ਰਿਕਾ ਖਾਲਸਾ ਵਾਈਸ ਕਮੇਟੀਆਂ ਦੇ ਕੋਈ ਸਾਰਿਆਂ ਦੇ ਨਾਮ ਦੱਸ ਦਿਓ ਹਾਂਜੀ ਹਾਂਜੀ ਵਾਈਸ ਰਿਕਾ ਖਾਲਸਾ ਵਾਈਸ ਜੀ ਕੀ ਫਤਿਹ ਅੱਜ ਇਹ ਪੰਚਕੋਤਾਲ ਮੇਰੇ ਸੰਗਠਨ ਬਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਉਤੇ ਅਰਦਾਸ ਕਰਨ ਵਾਸਤੇ ਅਸੀਂ ਇੱਥੇ ਹਾਜ਼ਰ ਹੋਏ ਹਾਂ ਦਾ ਤਖਤ ਸਾਹਿਬ ਦੇ ਦਰ ਤੇ ਜਾ ਕੇ ਨਮਸਕਾਰ ਕੀਤੀ ਹੈ ਇਹ ਜਥੇਬੰਦੀਆਂ ਦੇ ਸਮੂਹ ਇਸ ਥਾਲੇ ਸੰਗਠਨ ਦੇ ਸੇਵਾਦਾਰਾਂ ਨੇ ਅਰਦਾਸ ਕਰਕੇ ਆਪਣੀਆਂ ਪੰਥਰ ਭਾਵਨਾਵਾਂ ਦਾ ਪ੍ਰਗਟਾਵਾ ਕੀਤਾ ਹੈ ਸਾਡੀ ਅਰਦਾਸ ਦੇ ਅੰਦਰ ਦੋ ਗੱਲਾਂ ਮੁੱਖ ਤੌਰ ਤੇ ਅਸੀਂ ਜੜੀਆਂ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਬੇਨਤੀ ਕੀਤੀ ਹੈ ਪਹਿਲੀ ਬੇਨਤੀ ਅਸੀਂ ਕੀਤੀ ਹੈ ਅਕਾਲ ਤਖਤ ਦਾ ਜੋ ਪ੍ਰਬੰਧ ਹੈ ਇਹਦੀ ਪ੍ਰਭੂ ਸਤਾ ਨੂੰ ਕਾਇਮ ਰੱਖਣ ਦੇ ਲਈ ਪੂਰੇ ਖਾਲਸਾ ਪੰਥ ਦੇ ਨਮਾਇੰਦਿਆਂ ਦੀ ਸੰਸਥਾ ਹੋਵੇ ਜਿਹੜਾ ਅਕਾਲ ਤਖਤ ਦੇ ਪ੍ਰਬੰਧ ਦੀ ਨਿਗਰਾਨੀ ਕਰੇ ਇਥੋਂ ਦੇ ਨਿਯਮ ਵਿਆਵੜੀ ਨੂੰ ਚਲਾਵੇ ਦੂਜਾ ਸਾਡਾ ਹਿੱਸਾ ਸਿਰਦਾਸ ਦਾ ਕਿ ਤਖਤਾਂ ਦੇ ਜੋ ਜਥੇਦਾਰ ਨੇ ਇਹਨਾਂ ਦੀ ਨਿਯੁਕਤੀ ਦਾ ਢੰਗ ਤਰੀਕਾ ਪੰਥਕ ਹੋਵੇ ਉਹਦੇ ਚ ਯੋਗਤਾ ਵੀ ਹੁੰਦੀ ਹੈ ਸੇਵਾ ਯੋਗਤਾ ਦੀ ਗੱਲ ਆਉਂਦੀ ਹੈ ਉਹਨਾਂ ਦੇ ਅਧਿਕਾਰਾਂ ਦੀ ਗੱਲ ਆਉਂਦੀ ਹੈ ਸ਼ੇਧਾ ਮੁਕਤੀ ਦੇ ਪ੍ਰਬੰਧ ਦੀ ਗੱਲ ਆਉਂਦੀ ਹੈ ਇਹ ਮੰਗ ਅੱਜ ਦੀ ਨਹੀਂ ਦੀ ਨਹੀਂ ਹੈ ਇਹ ਮੰਗ ਬੜੇ ਲੰਮੇ ਪੁਰਾਣੇ ਸਮੇਂ ਤੋਂ ਸੀ ਕਦੀ ਸ਼ੋਮਣੀ ਕੋਲ ਦਾ ਪ੍ਰਬੰਧਕ ਕਮੇਟੀ ਖੀਰ ਦਰਵਾਰ ਸਾਹਿਬ ਤੇ ਹੋਰ ਬੜੀਆਂ ਜ਼ਿੰਮੇਵਾਰੀਆਂ ਦੇ ਲਈ ਸਿੰਘ ਸੁਧਾਵਾਂ ਦੇ ਕੋਲ ਨਮਾਇंदे ਲੈ ਕੇ ਉਹਨਾਂ ਦੇ ਪ੍ਰੇਰਣਾ ਤੇ ਉਹਨਾਂ ਦੇ ਸਹਿਯੋਗ ਨਾਲ ਨਿਯੁਕਤੀਆਂ ਕਰਦੀ ਸੀ ਅੱਜ ਜੋ ਸਾਰਾ ਸਿਲਸਿਲਾ ਸਾਡਾ ਖਤਮ ਹੋ ਚੁੱਕਾ ਹੈ ਕਮਿਟੀ ਚਾਹਿਆ ਸੀ ਕਿ 2000 ਸਾਲ ਦੇ ਅੰਦਰ ਇਸ ਮਰਜ਼ਾਦਾ ਨੂੰ ਬਹਾਲ ਕੀਤਾ ਜਾਏ ਤੇ ਬਕਾਇਦਾ ਤੌਰ ਤੇ ਬਿਆਨ ਜਗੰਦਰ ਸਿੰਘ ਵਿਧਾਇਕ ਜੀ ਉਹਨਾਂ ਨੇ ਇਕ ਆਦੇਸ਼ ਜਿਹੜਾ ਸੀ ਉਹ ਜਾਰੀ ਕੀਤਾ ਸ਼ੂਮ ਨੇ ਕਮੇਟੀ ਨੂੰ ਉਹਦੇ ਉੱਤੇ ਸੰਸਦ ਜਨਰਲ ਉਸ ਦਾ ਮਤਾਰੀ ਪਿਆ ਕਮੇਟੀ ਵੀ ਬਣੀ ਪਰ ਉਹਦਾ ਨਤੀਜਾ ਕੋਈ ਨਹੀਂ ਨਿਕਲਿਆ ਅੱਜ ਅਸੀਂ ਦੇਖ ਕੀ ਰਹੇ ਆ ਕਿ ਅੱਜ ਦੇ ਮਰਜ਼ਾਦਗੀ ਨਾਲ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ ਉਹ ਮਰਜ਼ਾਦਗੀ ਬਹਾਲੇ ਲਈ ਅੱਜ ਸਾਡੀ ਅਰਦਾਸ ਜਿਹੜੀ ਹੈ ਅਸੀਂ ਕਰਕੇ ਬੋਦਲ ਦੇ ਚਰਨਾਂ ਵਿੱਚ ਆਏ ਹਾਂ ਇਹ ਸਾਡੀ ਅਰਦਾਸ ਹੈ ਬਾਈਬੂ ਜੀ ਕਾਕਲ ਸਾਹਿਬ ਨੂੰ ਅਧਿਕਾਰੀ ਨਿਯੁਕਤ ਕੀਤੀ ਗਈ ਹੈ ਕਰਤਾਰ ਸਾਹਿਬ ਨੂੰ ਅੱਜ ਇੱਕੜਾ ਖਾਦੀ ਜਿਸ ਤਰ੍ਹਾਂ ਦੀ ਨਿਯੁਕਤੀ ਕੀਤੀ ਗਈ ਹੈ ਇਸੇ ਸਿਹਰਾ ਕਰਾਵਾਵਾਂ ਦੇ ਕਹਿੰਦੇ ਸਨ ਸਿੰਘ ਸਾਹਿਬ ਕੀ ਕਿਹਾਗੇ ਜਿਸ ਤਰ੍ਹਾਂ ਨਿਯੁਕਤੀ ਕੀਤੀ ਹੈ ਅੱਜ ਇਸ ਨੂੰ ਕਿਸ ਤਰ੍ਹਾਂ ਵੇਖਦੇ ਹੋ ਮਰਿਆਦਾ ਦੇ ਕਿਉਂਕਿ ਸਿੰਘ ਸਾਹਿਬ ਜਿਹੜੇ ਆਪਣਾ ਹੈੱਡ ਗ੍ਰਾਫੀ ਨੇ ਅਕਾਲਪੁਰ ਸਾਹਿਬ ਦੇ ਉਹਨਾਂ ਵੱਲੋਂ ਦਸਤਾਰ ਜਾਂਦੀ ਹੈ ਜਾਂ ਉਹਨਾਂ ਵਿੱਚ ਬੰਦਾ ਜਾਂਦਾ ਹੈ ਜਾਂ ਉੱਤ ਜਾਂਦੇ ਨੇ ਫਿਰ ਮਰਿਆਦਾ ਦੇ ਮੁਤਾਬਕ ਜਿਹੜੀ ਹੈ ਉਹ ਦਸਤਾਰਬੰਦੀ ਹੋ ਸਕਦੀ ਹੈ ਲੇਕਿਨ ਅਜੇ ਹੁਆ ਨਹੀਂ ਇਹਨੂੰ ਕੀ ਸਮਝਦੇ ਨੇ ਨੀਤੀ ਇਹਨੂੰ ਸਮਝਦੇ ਹੋ ਨੂੰ ਨਹੀਂ ਅਸੀਂ ਇੱਥੇ ਸਾਢੇ ਮਹੀਨੇ ਤੋਂ ਪਹਿਲਾਂ ਗਏ ਚੁੱਕੇ ਹਾਂ ਜੀ ਚਾਹੀਦਾ ਹੈ ਸਹੀ ਕਿ ਜੇ ਕੌਮ ਦੇ ਅੰਦਰ ਕੋਈ ਵਿਵਾਦ ਸੀ ਮਜ ਤਾਂ ਤਰੀਕ ਅੱਗੇ 2-3 ਮਹੀਨੇ ਪਾ ਦੇਣੇ ਚਾਹੀਦੇ ਸੀ ਜਿਨ੍ਹਾਂ ਜਿਨ੍ਹਾਂ ਸੰਸਥਾ ਵੱਲੋਂ ਇਹ ਨਰਾਸ਼ਤਾ ਪ੍ਰਗਟ ਕੀਤੀ ਗਈ ਸੀ ਉਹਨਾਂ ਦੇ ਛੰਕੇ ਦੂਰ ਕਰਕੇ ਇਹਨਾਂ ਸਹਿਮਤੀਨਾਮ ਜਿਹੜਾ ਸੀ ਉਹ ਜਿੰਨਾ ਆਈ ਸੌਂਪਣੀ ਚਾਹੀਦੀ ਸੀ ਦੇਖ ਤੁਕਾਲ ਜਿਹੜੀ ਹੈ ਬਿਨਾਂ ਸਹਿਮਤੀ ਤੋਂ ਜੁਨੀਅਰ ਸੌਂਪਣੀ ਨਾ ਉਹ ਵਿਵਾਦ ਘਟਦਾ ਨਹੀਂ ਵਿਵਾਦ ਵਧੇਗਾ ਕਹਿੰਦਾ ਭਾਈ ਕੁਲਦੀਪ ਸਿੰਘ ਜੀ ਸਟੇਜਾਂ ਤੇ ਜਾਣਗੇ ਤੇ ਜਿੰਨ ਜੇਗੋਥੀ ਵਿਰੋਧ ਹੋਏਗਾ ਚੰਗਾ ਰਹੇਗਾ ਇਹ ਵੀ ਪਹਿਲਾਂ ਖਤਮ ਕਰਨਾ ਚਾਹੀਦਾ ਤਾਂਕਿ ਕੰਮ ਕਰ ਸਕਦੇ ਮਤੁਕੋ ਕੇ ਆ ਕੇ ਇਹ ਸਦਕ ਸਰਕਾਰ ਦੇ ਪਦਮਿਆਂ ਨੇ ਪਦਮਿਆਂ ਇੰਦੇ ਉੱਤੇ ਕਿਸੇ ਦੀ ਕੋਈ ਟਿੱਪਣੀ ਨਹੀਂ ਹੁੰਦੀ ਹੁੰਦੀ ਭਾਵੇਂ ਕਿ ਕੇਵਲ ਸਿੰਘ ਬੈਠੇ ਹੋ ਜਾਂ ਕੁਲਦੀਪ ਸਿੰਘ ਬੈਠੇ ਜਾਂ ਕੋਈ ਵੀ ਸੱਜਣ ਬੈਠਦਾ ਪਦਵੀਆਂ ਸਤਕਾਰ ਦੇ ਗੁਣ ਨੇ ਇਹ ਨਿਰਵਿਵਾਦ ਰਹਿਣੀਆਂ ਚਾਹੀਦੀ ਨੇ ਉਹ ਕਿੰਨੇ ਰੱਖਣੀਆਂ ਨੇ ਸਾਡੇ ਪ੍ਰਬੰਧ ਨੇ ਰੱਖਣੀਆਂ ਨੇ ਪ੍ਰਬੰਧ ਕੌਣ ਚਲਾ ਰਿਹਾ ਹੈ ਸ਼੍ਰੋਮਣੀ ਕਮੇਟੀ ਚਲਾ ਰਹੀ ਹੈ ਸ਼੍ਰੋਮਣੀ ਕਮੇਟੀ ਜਿਹੜੀ ਹੈ ਉਹ ਇਸ ਮੌਕੇ ਪੰਥ ਦੀ ਨੁਮਾਇੰਦਗੀ ਨਹੀਂ ਕਰ ਰਹੀ ਉਹ ਧੜੇ ਨੂੰ ਖੁਸ਼ ਕਰਨ ਵਾਸਤੇ ਆਪਣੇ ਆਗੂਆਂ ਨੂੰ ਖੁਸ਼ ਕਰਨ ਵਾਸਤੇ ਜੋ ਕੁਝ ਕਰਨ ਵਾਸਤੇ ਲੱਗੀ ਹੋਈ ਹੈ ਇਹ ਸਿੱਖ ਨੌਜਵਾਨੀ ਵਾਸਤੇ ਸਾਰੇ ਪੰਥ ਦੀ ਨਿਰਾਸ਼ਤਾ ਵਾਸਤੇ ਇੱਕ ਬਹੁਤ ਵੱਡਾ ਕਾਰਨ ਹੈ ਇਸੇ ਇਹ ਸਾਨੂੰ ਅੱਜ ਵੀ ਜਿਹੜਾ ਉਹਨਾਂ ਕਰ ਲਿਆ ਨੇ ਮੂੰਹ ਨੇਰੇ ਕਰ ਲਿਆ ਇਸ ਨੂੰ ਕਰ ਲਈ ਖੁਸ਼ੀ ਕਰੀ ਕੋਈ ਗੱਲ ਨਹੀਂ ਹੈ ਕਿ ਉੱਥੇ ਕਿੰਨੀ ਖੁਸ਼ੀ ਹੁੰਦੇ ਜਦ ਸਾਰੀਆਂ ਸੰਸਥਾਵਾਂ ਤੇ ਜਾਂਦੀਆਂ ਦਸਤਾਰਾਂ ਲੈ ਕੇ ਜਾਂਦੀਆਂ ਦਰਬਾਰ ਸਾਹਿਬ ਨੂੰ ਪਹਿਲਾ ਦਸਤਾਰ ਦਰਬਾਰ ਸਾਹਿਬ ਨੂੰ ਦਿੱਤੀ ਜਾਂਦੀ ਦੂਜੀ ਸੰਸਥਾਵਾਂ ਜਾਂਦੀਆਂ ਇਕ ਮਾਨ ਤੇ ਇੱਜ਼ਤ ਹੁੰਦਾ ਅਸੀਂ ਲੋਕਾਂ ਦੀ ਸੇਵਾ ਕੀਤੀ ਆ ਅਕਾਲ ਤਖਤ ਸਾਹਿਬ ਨੇ ਕੀਤੀ ਆ ਤਖਦਮ ਸਿੰਘ ਦਮਨ ਸਿੰਘ ਸਾਹਿਬ ਨੇ ਸੇਵਾ ਕੀਤੀ ਆ ਸਾਨੂੰ ਪਤਾ ਪੰਥ ਕਿੰਨਾ ਮਾਨ ਸਤਿਕਾਰ ਦਿੰਦਾ ਉਸ ਮਾਨ ਸਤਿਕਾਰ ਨੂੰ ਕਾਇਮ ਕਿਵੇਂ ਰੱਖਣਾ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੇ ਅਸੀਂ ਇਹ ਆ ਜਿ ਵਵਾਦ ਦਾ ਕੋਈ ਕਾਰਨ ਨਹੀਂ ਕੋਈ ਵਿਕਤੀ ਵਵਾਦ ਦਾ ਕਾਰਨ ਨਹੀਂ ਹੈ ਨਰਗਵੀਰ ਸਿੰਘ ਦਾ ਕੋਈ ਕਾਰਨ ਨਹੀਂ ਨਾ ਕੁਲਦੀਪ ਸਿੰਘ ਦਾ ਕੋਈ ਕਾਰਨ ਨਹੀਂ ਜੇ ਕੋਈ ਜ਼ਿੰਮੇਵਾਰ ਹੈ ਤਾਂ ਸ਼੍ਰੋਮਣੀ ਕਮੇਟੀ ਦੇ ਵਰਤਮਾਨ ਸਮੇਂ ਦੇ ਜਿਹੜੇ ਆਗੂ ਜਮਾਤ ਹੈ ਕਾਰਜ ਕਰਨੀ ਜ਼ਿੰਮੇਵਾਰ ਹੈ ਉਹਨੇ ਨਾ ਮਗਲੇ ਬੈਠੇ ਪਿਛੇ ਬੈਠਾ ਆਇਆ ਬਾਦਲ ਜਲ ਦਾ ਧੜਾ 100% ਜ਼ਿੰਮੇਵਾਰ ਹੈ ਜਿਹੜਾ ਆਪਣੀਆਂ ਚੰਮ ਦੀਆਂ ਚਲਾਉਣ ਦੇ ਲਈ ਪੰਥ ਦੇ ਸਿਧਾਂਤਾਂ ਦੀ ਦੁਰਗਤੀ ਕਰ ਰਿਹਾ ਹੈ ਤੇ ਨਰਾਸ਼ ਕਰ ਰਿਹਾ ਹੈ ਅੱਜ ਇਹ ਉਹਨਾਂ ਸੰਸਥਾਵਾਂ ਦੇ ਅੰਦਰ ਸਾਡੇ ਸਿੱਖ ਮਿਸ਼ਨਿਕਾਉਣ ਦੇ ਆਣ ਗੁਰਮਤ ਗਿਆਨ ਮਿਸ਼ਨਿਕਾਉਣ ਦੇ ਆਣ ਸਾਬਜਾਦ ਜਗਜਾਰ ਸਿੰਘ ਗੁਰਮਤੋ ਗਿਆਨ ਮਿਸ਼ਨਿਕਾਉਣ ਚਾਹੁੰਦਾ ਇਸ ਤਰ੍ਹਾਂ ਉਹ ਗਿਆਨ ਪ੍ਰਕਾਸ਼ ٹرسٹ ਦੇ ਸਾਡਾ ਬੁੱਢੇਵਾਲ ਦੇ ਆਣਾ ਉਹ ਸਿੱਖ ਫੈਮਲੀ ਕਲੱਬ ਗੁਰਗਾਂਸਰ ਸੇਵਕ ਜਥਾ ਅਕਾਲਪੁਰ ਕੀ ਫੌਜ ਦੇ ਸੰਸਾਰ ਤੋਂ ਸਾਰੇ ਅੰਮ੍ਰਿਤਸਰ ਦੇ ਜੱਥੇ ਬੰਦੇ ਜਿਹੜੀ ਸਾਰੇ ਅੰਮ੍ਰਿਤਸਰ ਦੇ ਅੰਦਰ ਸਾਰੇ ਸੰਸਾਰ ਵਿੱਚ ਕੰਮ ਕਰਦੀ ਉਹ ਜਿਹਨਾਂ ਦਾ ਸਾਰਾ ਮੁੱਖ ਪ੍ਰਬੰਧ ਜਿਹੜਾ ਹੈ ਅਕਾਲਪੁਰ ਫੌਜ ਜਿਹੜੀ ਇੱਥੇ ਸ਼ਹਿਰ ਦੇ ਅੰਦਰ ਜਿਹੜਾ ਹੈ ਜੀਐਨ ਕੇਂਦਰੀ ਸ਼੍ਰੀ ਗੁਰੂ ਸਿੰਘ ਸਭਾ ਚੰਡੀਗੜ੍ਹ ਅਤੇ ਸਿੱਖ ਸਰਵਿਸ ਸੰਸਾ ਸਿੱਖ ਸੰਗਠਨ ਦੇ ਵੱਲੋਂ ਨਜ਼ਾਨੇ ਕੀ ਦਸਨੀਆ ਉਹ ਸਾਰੀਆਂ ਸੰਸਥਾਵਾਂ ਜਿਹੜੀਆਂ ਨੇ ਉੱਚ ਸ਼ਾਮਲ ਨੇ ਜਨ ਨੇ ਆ ਕੇ ਭਾਈਵਾਲੀ ਕੀਤੀ ਸਾਈਂ ਸਾਹਿਬ ਇਦਾਂ ਦਾ ਪਹਿਲੇ ਕਦੀ ਇਤਿਹਾਸ ਚ ਹੋਇਆ ਸਿੱਖ ਇਤਿਹਾਸ ਵਿੱਚ ਜੋ ਇਸ ਤਰ੍ਹਾਂ ਦਾ ਵਸੀਰਾ ਅਜ ਕੀਤਾ ਗਿਆ ਮੁਗਲਾਂ ਦੇ ਸਮੇਂ ਚ ਤੁਹਾਨੂੰ ਲੱਗਦਾ ਹੈ ਅਜਾ ਨਹੀਂ ਰਿਹਾ ਪਿਆਰੇ ਬੱਚਿਓ ਉਤਕਾਲ ਕਿਸੇ ਦੇਖਿਆ ਨਹੀਂ ਪਰ ਜੋ ਅਸੀਂ ਹੁਣ ਦੇਖਦੇ ਪਏ ਆ ਇਹ ਹਨੇਰਾ ਜੋਗ ਹੈ ਉਦੋਂ ਤੁਸੀਂ ਦੇਖਿਆ ਜਿੱਦ ਨੇ ਫੈਸਲਾ ਆਇਆ ਸੀ ਸਭ ਦੀ ਟਿੱਪਣੀ ਕੀ ਆਈ ਸੀ ਇਹ ਕਾਲਾ ਦਿਨ ਇੱਕ ਦਿਨ ਫੈਸਲਾ ਕਾਲੇ ਦਿਨ ਦਾ ਨਾਮ ਦਿੱਤਾ ਗਿਆ ਇਹ ਕਈ ਕਤਿਆਂ ਮੇਰੀ ਕੌਮੀ ਵਾਸੀ ਸ਼ਬਦ ਸ਼ੋਭਾ ਨਹੀਂ ਦਿੰਦੇ ਨਾ ਸ਼੍ਰੋਮਣੀ ਕਮੇਟੀ ਦੀ ਵਾਸੀ ਸ਼ੋਭਾ ਦਿੰਦੇ ਨੇ ਇਹ ਸ਼ਬਦ ਸਾਡੇ ਮੂੰਹ ਚੋਂ ਨਿਕਲਣੇ ਨਹੀਂ ਚਾਹੀਦੇ ਸਾਨੂੰ ਇਹਨਾਂ ਗੱਲਾਂ ਨੂੰ ਰੋਕਣ ਦੇ ਲਈ ਸਾਡਾ ਪ੍ਰਬੰਧ ਪੰਥਕ ਹੋਣਾ ਚਾਹੀਦਾ ਹੈ ਨਿਯੁਕਤੀ ਵਾਸਤੇ ਨਿਜੇਵਾਨ ਨੇ ਚਾਹੀਦੇ ਨੇ ਤਾਂ ਕਿ ਮੇਰੀ ਕੌਮ ਨੂੰ ਨਰਾਸ਼ਤਾ ਨਾ ਦੇਖਣੀ ਪਵੇ ਹਨੇਰੇ ਤੋਂ ਚਾਨਣ ਤੇ ਜਾਵਾਂਗੇ ਕਿਉਂ ਜਾਵਾਂਗੇ ਜੀ ਇਹਦੇ ਵਾਸਤੇ ਅਰਦਾਸ ਕੀਤੀ ਗਈ ਹੈ ਅਸੀਂ ਲੱਕ ਬੰਨੇ ਆਉਣ ਵਾਲਾ ਸਮਾਂ ਆਏਗਾ ਸ਼੍ਰੋਮਣੀ ਕਮੇਟੀ ਜੀ ਦੇ ਨਾਲ ਸੇ ਅਸੀਂ ਪੰਥਕ ਮਾਨਤਾ ਨੂੰ ਨਾਲ ਲੈ ਕੇ ਅਸੀਂ ਇੱਥੇ ਬੰਦੀਆਂ ਨੂੰ ਨਾਲ ਲੈ ਕੇ ਅਸੀਂ ਪੂਰੇ ਪੰਜਾਬ ਦੇ ਅੰਦਰ ਚੋਣਣੀ ਕਮੇਟੀ ਦੇ ਲਈ ਕੰਮ ਕਰਾਂਗੇ ਗੁਰੂ ਦੇ ਵਿਸ਼ਵਾਸ ਹੈ ਕਿ ਆਉਣ ਵਾਲਾ ਕੱਲ ਬਹੁਤ ਮਾਣ ਮੱਤਾ ਹੋਏਗਾ ਪੰਚ ਦੀ ਮਰਜ਼ਾਇਦਾ ਹੋਏਗਾ ਸਿੰਘ ਸਾਹਿਬ ਜਿਹੜੇ ਨਿਹੰਗ ਸਿੰਘ ਜਥੇਬੰਦੀਆਂ ਨੇ ਉਹਨਾਂ ਨੇ ਕਿਹਾ ਸੀ ਅਸੀਂ ਜਿਹੜਾ ਇਹ ਸਮਾਗਮ ਨਹੀਂ ਹੋਣ ਦਿਆਂਗੇ ਲੇਕਿਨ ਇਸੇ ਕਰਕੇ ਸ਼ਾਇਦ ਇਹ ਜਲਦੀ ਕਰ ਲਿਆ ਗਿਆ ਕੀ ਕੱਲ ਨੂੰ ਜਿਸਰਾ ਸਟੇਜ ਤੇ ਜਾਂਦੇ ਨੇ ਸਿੰਘ ਸਾਹਿਬ ਜਿਹੜੇ ਹੁਣ ਦਲਜੀਤ ਸਿੰਘ ਅੜਗਾਜ ਜਿਹੜਾ ਨੂੰ ਬਣਾਇਆ ਗਿਆ ਕੱਲ ਨੂੰ ਜੋ ਸਟੇਜ ਤੇ ਜਾਂਦੇ ਨੇ ਕੀ ਉਹ ਉਹਨਾਂ ਨੂੰ ਵਿਰੋਧਤਾ ਦਾ ਸਾਹਮਣਾ ਨਹੀਂ ਕਰਨਾ ਪੈਣਾ ਕੱਲ ਤੱਕ ਮੈਂ ਪਹਿਲਾਂ ਹੀ ਕਹਿ ਚੁੱਕਾ ਹਾਂ ਕਿ ਇਹਨੂੰ ਅੱਗੇ ਪਾਉਂਦੇ ਜਿਨ੍ਹਾਂ ਵੱਲੋਂ ਵਿਰੋਧ ਸੀ ਉਹਨਾਂ ਨਾਲ ਬਿਠਾ ਕੇ ਉਹਨ ਦੇਤੇ ਟਾਂਗੋ ਸੀ ਇਸ ਲਈ ਉਨੀ ਕੀਤਾ ਇੱਕ ਗਲਤੀ ਤੇ ਗਲਤੀ ਦੂਜੀ ਕਰ ਲਈ ਹੈ ਸਾਨੂੰ ਆਉਣ ਵਾਲੇ ਸਮੇਂ ਚ ਸਾਡੀ ਇਹ ਅਪੀਲ ਹੈ ਪੰਚ ਜਿਹਾ ਬੰਦਿਆਂ ਨੂੰ ਸਾਡਾ ਵਿੱਚ ਸਾਡਾ ਵਿਚਾਰ ਦਾ ਅੰਤਰ ਹੋ ਸਕਦਾ ਹੈ ਸਾਡਾ ਵਿਚਾਰ ਦਾ ਅੰਤਰ ਹੋ ਸਕਦਾ ਹੈ ਪਰ ਕਿਸੇ ਅਸੀਂ ਨੂੰ ਕਿਸੇ ਬੰਦੇ ਦੀ ਇੱਜ਼ਤ ਦੇ ਉੱਤੇ ਅਸੀਂ ਹਮਲਾ ਨਹੀਂ ਕਰ ਸਕਦੇ ਇਹ ਜੰਗ ਨਹੀਂ ਹੈ ਇਹ ਵਿਚਾਰ ਦਾ ਅੰਤਰ ਹੈ ਮੈਨੂੰ ਦੇਖੇ ਬੰਨ ਸਾਡੀ ਬੇਨਤੀ ਰਹੇਗੀ ਅਸੀਂ ਮਾਨ ਸਨਮਾਨ ਸਿੱਖ ਦਾ ਜਿਹੜਾ ਨਾ ਉਹਨ ਬਣ ਕਰਾ ਰੱਖਣਾ ਹੈ ਅਸੀਂ ਕਿ ਸੇ ਮਨੋਖ ਦੀ ਜ਼ਿੰਦਗੀ ਉਤੇ ਕੋਈ ਤਰ੍ਹਾਂ ਦਾ ਵਾਰ ਕਰਕੇ ਅਸੀਂ ਕੌਮੀ ਸਿਰਨੀਵਾ ਨਹੀਂ ਕਰਨ ਸਰ ਸਾਹਿਬ ਗੁਰੂ ਗ੍ਰੰਥ ਸਾਹਿਬ ਦੇ ਗੈਰ ਹਾਜ਼ਰੀ ਤੇ ਜਿਹੜਾ ਕਿਤੇ ਕਰ ਕੋਈ ਵੀ ਸਮਾਗਮ ਪਿਛਲੇ ਸਮੇਂ ਦੇ ਵਿੱਚ ਵੀ ਅਕਾਲ ਤਖਤ ਸਾਹਿਬ ਤੋਂ ਕਈ ਹੋਏ ਹੁਕਮਨਾਮੇ ਜਿਹੜੇ ਆ ਉਹ ਵਾਪਸ ਲੈ ਗਏ ਆ ਔਰ ਅੰਤਰਿਕ ਕਮੇਟੀ ਨੇ ਆਪਣੇ ਕੀਤੇ ਹੋਏ ਫੈਸਲੇ ਵੀ ਵਾਪਸ ਲਏ ਆ ਜਿਹੜਾ ਹੁਣ ਦਾ ਫੈਸਲਾ ਅਸੀਂ ਪੁਰਾਣੇ ਜਥੇਦਾਰਾਂ ਨੂੰ ਹਟਾ ਕੇ ਤੇ ਨਵੇਂ ਜਥੇਦਾਰ ਨੂੰ ਲਾਉਣ ਦਾ ਕਿ ਉਹ ਸਮਝਿਓ ਵੀ ਇਹ ਵੀ ਜਿਹੜਾ ਵਾ ਫੰਦਰ ਵਿਚਾਰ ਹੋ ਕੇ ਵਾਪਸ ਹੋਣਾ ਚਾਹੀਦਾ ਜੇ ਕੋਈ ਇਹ ਤੇ ਫੈਸਲਾ ਵਾਪਸ ਕਰਨ ਯੋਗ ਹੋਵੇ ਤਾਂ ਹੋਣਾ ਚਾਹੀਦਾ ਫੈਸਲਾ ਪੰਛ ਦੀ ਮਰਜ਼ੀ ਮੁਤਾਬਕ ਹੋਇਆ ਜਿਹੜਾ ਫੈਸਲਾ ਹੈ ਉਹ ਮੇਰੀ ਮਰਜ਼ੀ ਮੁਤਾਬਕ ਵਾਪਸ ਨਹੀਂ ਲਿਆ ਜਾ ਸਕਦਾ ਤਾਂ ਕਹ ਤਖਤ ਹੈ ਇਹ ਫੈਸਲਾ ਕਰਨ ਤੋਂ ਬਰੁ ਸੋਚਣਾ ਚਾਹੀਦਾ ਹੈ ਫੈਸਲਾ ਕਰਕੇ ਨਹੀਂ ਸੋਚਣਾ ਚਾਹੀਦਾ ਇਹ ਗੱਲ ਦਾ ਚੇਤਾ ਰੱਖਣਾ ਕਿ ਕਿਹੜੇ ਕਿਹੜੇ ਉਹ ਪੂਰ ਸਿੰਘ ਦੇ ਫੈਸਲੇ ਵਾਪਸ ਹੋਏ ਨਾ ਜਿਹੜੇ ਉਹਨੀਆਂ ਜਾ ਕੇ ਕੀਤੇ ਸਨ ਉਹ ਮਰਜ਼ਾਦਾ ਵਿੱਚ ਹੀ ਨੇ ਸਨ ਜਿਹੜੇ ਹੌਸਲੇ ਤਖਤ ਤੇ ਹੋਏ ਤਖਤ ਦੀ ਫਸੀਲ ਤੋਂ ਕੀਤੇ ਗਏ ਤੇ ਇਸ ਕਰਕੇ ਉਹ ਵੀ ਉਹ ਵੀ ਅੰਦੇਗੈਰ ਮਰ ਜਾ ਉਹ ਤੁਹਾਨੂੰ ਪਤਾ ਹੈ ਉਹ ਫੈਸਲਾ ਪੰਛ ਦਾ ਮੈਂਸ ਤੇ ਪੰਛ ਨੇ ਵਾਪਸ ਕਰਾਇਆ ਸੀ ਓ ਜਨਾ ਦੇ ਵਿਰੋਧ ਹੋਏਗਾ ਪੰਥ ਪੰਥ ਜਿਹੜਾ ਉਹ ਮਾਲਕ ਹੈ ਉਹ ਤੇ ਮੈਂ ਮਾਲਕ ਨਹੀਂ ਹੈ ਨਾ ਸ਼੍ਰੋਮਣੀ ਕਮੇਟੀ ਮਾਲਕ ਹੈ ਨਾ ਬਾਦਲ ਧੜਾਂਬਾ ਮਾਲਕ ਹੈ ਉਸ ਕਰਕੇ ਨਾ ਜੀ ਸਾਨੂੰ ਗੁਸ਼ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਜਿਹੜੀ ਹੈ ਸਾਡੀ ਹਰ ਗੱਲ ਹੋਣੀ ਚਾਹੀਦੀ ਹੈ ਅਸੀਂ ਜਦੋਂ ਤਖਸਾਲ ਦੀ ਮਰਜ਼ਾਦਾ ਦੇਖਦੇ ਹਾਂ ਤੇ ਪ੍ਰਕਾਸ਼ ਸਭਾ 4 ਵਜੇ ਹੁੰਦਾ ਹੈ ਅਰਦਾਸ ਚਾਂਦੇ ਖਣ ਪੜ੍ਹਦੇ ਕਮਰੇ ਚ ਕੀਤੀ ਗਈ ਹੈ ਇਸੇ ਚੋਂ ਸੋਚਦੇ ਹਾਂ ਕਿ ਇਹ ਇਹ ਮੋਂ ਦੇ ਨਾਲ ਜਾਂ ਪੰਥ ਦੇ ਤਖਤ ਦੀ ਮਰਜ਼ਾਦਾ ਦੇ ਨਾਲ ਵੀ ਅਸੀਂ ਅੱਜ ਕਿਤੇ ਇਹਨੇ ਭੁੱਲ ਕੀਤੀ ਜਾਬ ਜੀ ਸਰ ਸਾਹਿਬ ਕਹਿੰਦੇ ਹਰਪ੍ਰੀਤ ਸਿੰਘ ਨੂੰ ਛੱਡ ਕੇ ਦੂਜੇ ਦੋਨਾਂ ਜੱਜਦਾਰ ਸਾਹਿਬ ਆਣ ਵੱਲੋਂ ਇਹਦਾ ਕੋਈ ਖੁੱਲ ਕੇ ਵਿਰੋਧ ਨਹੀਂ ਕੀਤਾ ਗਿਆ ਜੀ ਜੋ ਕੁਝ ਹੋਇਆ ਉਹ ਠਾਰਾ ਮੈਂ ਕਹਿੰਦੇ ਉਹਨਾਂ ਦਾ ਵੱਲੋਂ ਸਾਰੀ ਪੰਥਕਾਰਿਆ ਜੀ ਬਾਦਲ ਜਲ ਦੇ ਅੰਦਰ ਬੰਦੇ ਤਸ਼ਤੀਫੇ ਦੇ ਕੇ ਜਾ ਰਹੇ ਨੇ ਦੂਤ ਦਰ ਦੇ ਤਸ਼ਤੀਫੇ ਦੇ ਕੇ ਜਾ ਰਹੇ ਨੇ ਸ਼ਾਮਕਾ ਪ੍ਰਧਾਨ ਲੰਗੋਵਾਲ ਸ਼ੀਵਾ ਦੇ ਕੇ ਜਾ ਰਹੇ ਨੇ ਖੁਦ ਮੋਤਵਰ ਸੱਜਨ ਸਿੰਘ ਇਹ ਕਿੰਨਾ ਵੱਡਾ ਹੈ ਉਹਨਾਂ ਦੇ ਮੈਂ 2 ਦਸੰਬਰ ਦੇ ਫੈਸਲਿਆਂ ਦੇ ਸਤਕਾਰ ਵੱਜੂ ਆ ਕਿ ਤੁਸੀਂ ਜੋ ਕੀਤਾ ਅਸੀਂ ਸਿਆਸੀ ਤੌਰ ਤੇ ਕਰ ਰਹੇ ਹਾਂ ਇਹ ਪੰਥਕ ਜਿਹੜੀ ਆਪਾਂ ਨੂੰ ਨੁਕਸਾਨ ਪਹੁੰਚਾਉਣ ਵਾਲੀ ਗੱਲ ਹੈ। ਸੰਗਤ ਨੂੰ ਕੀ ਪੀਲ ਕਰਨਾ ਚਾਹੁੰਦਾ? ਸਾਡੇ ਸਾਡੇ ਪੰਥ ਨੂੰ ਪੀਲ ਹੈ ਕਿ ਬਿਨਾਂ ਆਪਸੀ ਅਸੀਸ ਪੰਥਕ ਇੱਕ ਸੁਰਤਾ ਇੱਕ ਸਰਤਾ ਲਈ ਮਿਲ ਕੇ ਕੰਮ ਕਰੀਏ। ਗੁਰੂ ਗ੍ਰੰਥ ਗੁਰਪੰਥ ਸਾਡੇ ਦੇ ਸਿਧਾਂਤ ਨੇ ਗੁਰੂ ਨੇ ਦਿੱਤੇ ਨੇ। ਇਹਨਾਂ ਨੂੰ ਆਪਾਂ ਬਰਕਰਾਰ ਰੱਖਣਾ ਤੇ ਸ੍ਰੀ ਗੁਰੂ ਗ੍ਰੰਥ ਜੀ ਜੋ ਖਾਲਸਾ ਪੰਥ ਨੇ ਸਾਡੇ ਲਈ ਅਕਾਲ ਤਖਤ ਬਹਿ ਕੇ ਬਣਾਈ ਹੈ, ਜਿਸ ਸ਼੍ਰੋਮਣੀ ਕਮੇਟੀ ਸ਼ਰਧੇ ਹੈ, ਉਹਦਾ ਅਮਲ ਲਈ ਸਾਰੇ ਸੰਸਾਰ ਦੇ ਅੰਦਰ ਸਿਰ ਜੂੜ ਕੇ ਕੰਮ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।